ਦੇਖੋ, ਪੰਜਾਬ ਜਿਹੜਾ ਹੁਣ ਪੂਰਾ ਹੜ੍ਹਾਂ ਨਾਲ ਪ੍ਰਭਾਵਿਤ ਹੈ ਔਰ ਸਾਰੀਆਂ ਐਨਜੀਓਜ਼, ਹਰ ਕੋਈ ਆਪਣੇ ਵੱਲੋਂ ਕਿਤੇ ਨਾ ਕਿਤੇ ਉਪਰਾਲਾ ਕਰ ਰਿਹਾ ਜਿੰਨੇ ਜੋਗਾ ਹੈ। ਔਰ ਮੈਂ ਸੂਦ ਚੈਰਿਟੀ ਫਾਊਂਡੇਸ਼ਨ ਵੱਲੋਂ ਸੋਨੂ ਸੂਦ ਔਰ ਮਾਲਵਿਕਾ ਸੂਦ, ਪੰਜਾਬ ਨੂੰ ਜਿਵੇਂ ਬਾਕੀ ਸਭ ਪਿਆਰ ਕਰਦੇ, ਉਵੇਂ ਅਸੀਂ ਵੀ ਪਿਆਰ ਕਰਦੇ ਔਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਉਸ ਪਰਿਵਾਰ ਤੱਕ ਉਹ ਜ਼ਰੂਰਤ ਵਾਲੀ ਚੀਜ਼ ਪਹੁੰਚਾਈਏ ਜਿਸ ਦੀ ਉਹਨਾਂ ਨੂੰ ਲੋੜ ਹੈ, ਚਾਹੇ ਉਹ ਤਰਪਾਲਾਂ ਹੋਣ, ਮਸਕੀਟੋ ਨੈਟਸ ਹੋਣ, ਚਾਹੇ ਖਾਣ ਵਾਲੀਆਂ ਚੀਜ਼ਾਂ ਹੋਣ ਔਰ ਚਾਹੇ ਦਵਾਈਆਂ ਹੋਣ। ਕੋਸ਼ਿਸ਼ ਇਹੀ ਹੈ ਕਿ ਉਹ ਉਸ ਹਰ ਲੋੜਵੰਦ ਪਰਿਵਾਰ ਲਈ ਪਹੁੰਚੇ ਜਿਨ੍ਹਾਂ ਦੇ ਸਿਰ ਤੇ ਅੱਜ ਛੱਤ ਨਹੀਂ ਹੈ। ਔਰ ਕਹਿੰਦੇ ਕਿ ਹੁਣ ਜਿਹੜਾ ਹੈਗਾ ਪਾਣੀ ਦਾ ਫਲੋ ਇੰਨਾ ਜ਼ਿਆਦਾ ਹੋ ਗਿਆ, ਲੇਕਿਨ ਜਦ ਫਲੋ ਡਾਊਨ ਜਾਊਗਾ, ਅਸਲੀ ਜਿਹੜਾ ਚੈਲੰਜ ਹੈ ਉਦੋਂ ਆਉਣ ਵਾਲਾ ਹੈ। ਲੇਕਿਨ ਮੈਂ ਵਿਸ਼ਵਾਸ ਦਿਲਾਨੀ ਹੈ ਲੋਕਾਂ ਨੂੰ, ਤੁਸੀਂ ਘਬਰਾਣਾ ਨਹੀਂ, ਤੁਹਾਡੀ ਬੇਟੀ, ਤੁਹਾਡੀ ਭੈਣ ਉਦੋਂ ਵੀ ਤੁਹਾਡੇ ਘਰ ਦੇ ਅੱਗੇ ਖੜੀ ਹੋਊਗੀ ਤੁਹਾਡੀ ਮਦਦ ਕਰਨ ਲਈ।
ਤੁਹਾਡੇ ਵੱਲੋਂ ਕੱਲ ਵੀ ਇੱਕ ਸਮਾਨ ਦਿੱਤਾ ਗਿਆ, ਅੱਜ ਵੀ ਤੁਸੀਂ ਜਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਹੀ ਖਰਾਬ ਹੈ। ਜਿਹੜੇ ਕੱਲ ਪਿੰਡ ਵਿੱਚ ਗਏ ਸੀ, ਉੱਥੇ ਦਾ ਇੱਕ ਪਿੰਡ ਪੂਰਾ ਉਹਨਾਂ ਨੇ ਰੈਸਕਿਊ ਕਰ ਲਿਆ। ਜਿਹੜੇ ਫੈਮਲੀਜ਼ ਜਿਹੜੀਆਂ ਹੈਗੀਆਂ 40 ਦੇ ਕਰੀਬ ਪਿੰਡੋਂ ਬਾਹਰ ਕੱਢ ਲਏ, ਕਿਉਂਕਿ ਸਾਰਾ ਪਿੰਡ ਹੀ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਕਿਤੇ ਨਾ ਕਿਤੇ ਲੋਕ ਜਿਹੜੇ ਹੈ ਬਹੁਤ ਹੀ ਮਾਯੂਸ ਹੈ, ਕਿਉਂਕਿ ਜਦ ਘਰ 'ਚ ਛੱਤ ਨਾ ਰਵੇ, ਜਿੱਥੋਂ ਰੋਟੀ ਕਮਾਉਂਦੇ ਉਹ ਜਗ੍ਹਾ ਨਾ ਰਵੇ ਤੇ ਬਹੁਤ ਹੀ ਜਿਹੜਾ ਭਵਿੱਖ ਹੈ ਬਲੈਂਕ ਲੱਗਦਾ। ਲੇਕਿਨ ਇਹ ਵਿਸ਼ਵਾਸ ਦਿਲਾਉਂਦੇ ਹਾਂ ਪਰਿਵਾਰਾਂ ਨੂੰ ਕਿ ਜ਼ਰੂਰ ਸਾਡੇ ਵਰਗੀਆਂ ਸਾਰੀਆਂ ਐਨਜੀਓਜ਼ ਮਿਲ ਕੇ ਤੁਹਾਡੇ ਨਾਲ ਖੜੀ ਹੈ ਔਰ ਵੱਧ ਤੋਂ ਵੱਧ ਮਦਦ ਕਰਾਂਗੇ।
ਜੇ ਗੱਲ ਕਰੀਏ, ਰਾਸ਼ਨ ਉੱਥੇ ਪਹੁੰਚ ਰਿਹਾ ਹੈਗਾ, ਜ਼ਰੂਰਤ ਦਾ ਸਮਾਨ ਵੀ ਪਹੁੰਚ ਰਿਹਾ, ਪਰ ਮਹਿਲਾਵਾਂ ਦੀ ਜਿਹੜੇ ਜ਼ਰੂਰਤ ਦਾ ਸਮਾਨ ਆ ਉੱਥੇ ਬਹੁਤ ਘੱਟ ਪਹੁੰਚ ਰਿਹਾ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਮਹਿਲਾਵਾਂ ਦਾ ਸਮਾਨ ਜਿਹੜਾ ਅਸੀਂ ਵੀ ਦੇ ਰਹੇ ਹੈਗੇ ਆ, ਜੋ ਬੇਸਿਕ ਉਹਨਾਂ ਦੀਆਂ ਨੀਡਸ ਹੈਗੀਆਂ ਲੇਡੀਜ਼ ਦੀਆਂ, ਉਹ ਅਸੀਂ ਆਪਣੇ ਰਾਸ਼ਨ ਦੀ ਹਰ ਇੱਕ ਕਿਟ ਦੇ ਵਿੱਚ ਪਾ ਰਹੇ ਹੈਗੇ ਹਾਂ, ਕਿਉਂਕਿ ਬੱਚੇ ਔਰ ਲੇਡੀਜ਼ ਦਾ ਜਿਹੜਾ ਸਮਾਨ ਹੈ ਉਹਨਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਇਹ ਬੇਸਿਕ ਨੈਸੈਸਿਟੀ ਹੈ ਔਰ ਜ਼ਰੂਰਤ ਹੈ ਕਿ ਜਿਹੜਾ ਤੁਸੀਂ ਰਾਸ਼ਨ ਵੀ ਦਿੰਦੇ ਹੋ, ਜੇ ਤੁਸੀਂ ਇਨਸਟੈਂਟ ਰਾਸ਼ਨ ਦਓਗੇ ਜ਼ਿਆਦਾ ਅੱਛਾ ਹੈ, ਕਿਉਂਕਿ ਉੱਥੇ ਰਸੋਈ ਹੀ ਨਹੀਂ ਹੈ ਪਕਾਉਣ ਲਈ ਤੇ ਉਹ ਕਿੱਥੋਂ ਪਕਾਵਾਂਗੇ? ਜੇ ਇਨਸਟੈਂਟ ਚੀਜ਼ਾਂ ਹੋਣਗੀਆਂ ਫਿਰ ਵੀ ਈਜ਼ੀਲੀ ਉਹ ਖਾਣਾ ਬਣਾ ਸਕਦੇ ਆ।
ਮੈਮ, ਜਾਨਵਰਾਂ ਨੂੰ ਲੈ ਕੇ ਜੇ ਗੱਲ ਕਰੀਏ, ਪਸ਼ੂਆਂ ਨੂੰ ਲੈ ਕੇ ਚਾਰੇ ਦੀ ਜਾਂ ਹੋਰ ਕਈ ਜਿਹੜੀਆਂ ਸਹਾਇਤਾ ਦੀ ਲੋੜ ਆ, ਉਸ ਨੂੰ ਕਿਵੇਂ?
ਬਿਲਕੁਲ, ਜਿਹੜਾ ਜਾਨਵਰਾਂ ਦਾ ਚਾਰਾ ਹੈਗਾ ਉਹ ਅਸੀਂ ਵੀ ਉਪਰਾਲਾ ਕਰ ਰਹੇ ਹਾਂ, ਲੋਕ ਦੇ ਰਹੇ। ਕੱਲ ਵੀ ਜਦ ਅਸੀਂ ਗਏ ਆ, ਇੱਕ ਫੈਮਿਲੀ ਨੇ ਦੱਸਿਆ ਕਿ ਜੀ ਚਾਰਾ ਸਾਡਾ ਸਾਰਾ ਗਿੱਲਾ ਹੋ ਗਿਆ ਮੈਮ ਮੀਂਹ ਦੇ ਕਾਰਨ। ਉਸ ਪਿੰਡ ਦੇ ਵਿੱਚ ਵੀ ਅਸੀਂ ਜਿਹੜਾ ਚਾਰਾ ਪਹੁੰਚਾ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਪੈਨਿਕ ਬਹੁਤ ਹੋਇਆ ਹੋਇਆ ਹੈ, ਸਮਾਨ ਮਿਲ ਹੀ ਨਹੀਂ ਰਿਹਾ ਪ੍ਰੋਪਰ, ਚਾਹੇ ਉਹ ਬੋਟਸ ਹੋਣ ਚਾਹੇ ਚਾਰਾ ਹੋਵੇ। ਲੇਕਿਨ ਇਹ ਕਿ ਸੂਦ ਚੈਰਿਟੀ ਫਾਊਂਡੇਸ਼ਨ ਵੱਲੋਂ ਹਰ ਇੱਕ ਉਹ ਚੀਜ਼ ਪਹੁੰਚਾਈ ਜਾਊਗੀ ਜਿਹੜੇ ਹੜ੍ਹ ਪੀੜਿਤ ਪਰਿਵਾਰਾਂ ਨੂੰ ਚਾਹੀਦੀ ਹੈ।
ਸੋਨੂ ਸੂਦ ਜੀ ਵੱਲੋਂ ਕੋਰੋਨਾ ਕਾਲ ਦੇ ਵਿੱਚ ਵੀ ਕਾਫੀ ਲੋਕਾਂ ਦੀ ਮਦਦ ਕੀਤੀ ਗਈ, ਹੋਰ ਵੀ ਉਹਨਾਂ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਜਿਸ ਵਿੱਚ ਉਹਨਾਂ ਨੇ ਤੁਹਾਨੂੰ ਕਿਹਾ ਹੈਗਾ ਵੀ ਪੰਜਾਬ ਦੇ ਵਿੱਚ ਸਹਾਇਤਾ ਕੀਤੀ ਜਾਵੇ।
ਜੇ ਗੱਲ ਕਰੀਏ ਮੋਗਾ ਜ਼ਿਲ੍ਹਾ ਤੋਂ ਇਲਾਵਾ ਹੋਰ ਵੀ ਜ਼ਿਲ੍ਹਿਆਂ ਵਿੱਚ ਤੁਹਾਡੇ ਵੱਲੋਂ ਮਦਦ ਕੀਤੀ ਜਾਊਗੀ?
ਬਿਲਕੁਲ ਜੀ, ਅਸੀਂ ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੇ ਜਗ੍ਹਾ ਤੇ ਜਾਵਾਂਗੇ। ਸੂਦ ਚੈਰਿਟੀ ਫਾਊਂਡੇਸ਼ਨ ਕੱਲੀ ਪੰਜਾਬ 'ਚ ਨਹੀਂ ਹੈਲਪ ਕਰ ਰਹੀ, ਜੰਮੂ ਵਿੱਚ ਵੀ ਕਰ ਰਹੀ ਹੈ, ਹਰਿਆਣਾ 'ਚ ਸਾਰਾ ਅਸੀਂ ਕਵਰ ਕਰ ਰਹੇ ਹਾਂ। ਉੱਥੇ ਸਾਡੀਆਂ ਟੀਮਸ ਲੱਗੀਆਂ ਹੋਈਆਂ। ਪੰਜਾਬ ਦੀ ਡਿਊਟੀ ਭਰਾ ਨੇ ਮੇਰੀ ਇੱਥੇ ਲਗਾਈ ਹੈ ਔਰ ਪੰਜਾਬ 'ਚ ਇੱਕ ਇੱਕ ਜਗ੍ਹਾ ਜਿਹੜੀ ਹੈਗੀ ਆਪਾਂ ਨੂੰ ਪਤਾ ਹੈ ਔਰ ਕੋਸ਼ਿਸ਼ ਇਹੀ ਹੈ ਕਿ ਮਦਦ ਜਿਹੜੀ ਹੈ ਉਹ ਸਹੀ ਹੱਥਾਂ ਤੇ ਪਹੁੰਚਣੀ ਚਾਹੀਦੀ ਹੈ ਜਿਹੜੇ ਵਾਕਈ ਲੋੜਵੰਦ ਹੈ।
ਇਹ ਸੰਸਥਾਵਾਂ ਰਾਸ਼ਨ ਦਾ ਲੈ ਕੇ ਜਾ ਰਹੀਆਂ ਪਰ ਸਹੀ ਹੱਥਾਂ 'ਚ ਨਹੀਂ ਪਹੁੰਚਦਾ ਹੈਗਾ। ਆਪਣੀ ਸੰਸਥਾ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਕੱਲ ਮੇਰੀ ਟੀਮ ਪਹਿਲਾਂ ਸਵੇਰ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਮਿਲ ਕੇ ਆਈ ਹੈ ਪੰਚਾਇਤ ਨੂੰ। ਇੱਕ ਅਸੀਂ ਪ੍ਰੋਪਰ ਲਿਸਟ ਬਣਾਈ ਹੈ ਪੂਰੇ ਪਿੰਡ ਦੇ ਪਰਿਵਾਰਾਂ ਦੀ ਔਰ ਜਦ ਅਸੀਂ ਕੱਲ ਰਾਸ਼ਨ ਵੀ ਡਿਸਟ੍ਰੀਬਿਊਟ ਕੀਤਾ ਸੀ, ਨਾਮ ਪ੍ਰੋਪਰ ਲੈ ਕੇ ਉਹਨਾਂ ਪਰਿਵਾਰਾਂ ਦਾ ਫਿਰ ਉਹਨਾਂ ਦੇ ਹੱਥੀਂ ਸਮਾਨ ਫੜਾਇਆ, ਕਿਉਂਕਿ ਕਿਤੇ ਨਾ ਕਿਤੇ ਐਨਜੀਓਜ਼ ਜਿਹੜੀਆਂ ਹੈਗੀਆਂ ਉਹ ਸਮਾਨ ਦੇ ਰਹੀਆਂ, ਉਹ ਪੰਚਾਇਤਾਂ ਕੋਲ ਰੱਖ ਰਹੀਆਂ, ਲੇਕਿਨ ਸਹੀ ਜਗ੍ਹਾ ਤੇ ਪਹੁੰਚ ਨਹੀਂ ਰਿਹਾ ਜਿਹੜੇ ਵਾਕਈ ਲੋੜਵੰਦ ਹੈ। ਤੇ ਕੱਲ ਅਸੀਂ ਪ੍ਰੋਪਰ ਨਾਮ ਲੈ ਕੇ ਉਹਨਾਂ ਦੇ ਹੱਥ ਵਿੱਚ ਸਮਾਨ ਫੜਾਇਆ। ਕਿਤੇ ਨਾ ਕਿਤੇ ਜਿਹੜੀ ਸੈਟੀਸਫੈਕਸ਼ਨ ਲੈਵਲ ਹੈ ਉਹਨਾਂ ਦੀ ਨਮ ਅੱਖਾਂ ਵਿੱਚ ਆਪਾਂ ਦੇਖ ਸਕਦੇ ਹਾਂ ਜਿਨ੍ਹਾਂ ਨੂੰ ਵਾਕਈ ਲੋੜ ਹੈ।
ਜੇ ਗੱਲ ਕਰੀਏ ਤਾਂ ਜਿਵੇਂ ਰਾਸ਼ਨ ਦਾ ਸੰਸਥਾਵਾਂ ਬਹੁਤ ਲੈ ਕੇ ਜਾ ਰਹੀਆਂ ਔਰ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਪਰਿਵਾਰ ਨੇ 40 ਕੱਟੇ ਜਿਹੜੇ ਸਟੋਰ ਕਰਕੇ ਰੱਖੇ ਸੀਗੇ ਜਿਨ੍ਹਾਂ ਦੀ ਜ਼ਰੂਰਤ ਨਹੀਂ ਸੀਗੀ। ਕੀ ਮੈਸੇਜ ਦੋਗੇ ਇਹੋ ਜਿਹੇ ਲੋਕਾਂ ਨੂੰ ਤੁਸੀਂ?
ਮੈਂ ਕੱਲ ਵੀ ਜਦ ਉੱਥੇ ਸੀਗੀ, ਮੈਂ ਉਹਨਾਂ ਨੂੰ ਉਹੀ ਕਿਹਾ ਸੀ ਕਿ ਬਈ ਅੱਜ ਜੇ ਮੈਂ ਰਾਸ਼ਨ ਦੇਣ ਆਈ ਹਾਂ, ਤੁਸੀਂ ਉਹ ਪਰਿਵਾਰ ਅੱਗੇ ਆਈਓ ਜਿਹੜੇ ਵਾਕਈ ਲੋੜਵੰਦ ਹੈ। ਜੇ ਤੁਸੀਂ ਲੋੜਵੰਦ ਨਹੀਂ ਤੇ ਤੁਸੀਂ ਉਹ ਪਰਿਵਾਰਾਂ ਦੇ ਹੱਥੋਂ ਉਹਨਾਂ ਦੇ ਜਿਹੜਾ ਜ਼ਰੂਰਤ ਹੈ ਦੀ ਚੀਜ਼ ਹੈ ਉਹ ਨਾ ਛੀਨੀਓ, ਕਿਉਂਕਿ ਸਮਾਂ ਬਹੁਤ ਹੀ ਖਰਾਬ ਚੱਲ ਰਿਹਾ ਹੈ, ਫਲੱਡ ਪੂਰੇ ਪੰਜਾਬ 'ਚ ਆਇਆ ਹੋਇਆ ਹੈ। ਜੇ ਆਪਾਂ ਨੂੰ ਲੋੜ ਨਹੀਂ ਤਾਂ ਤੁਸੀਂ ਬਿਲਕੁਲ ਵੀ ਨਾ ਸਮਾਨ ਲਓ, ਜੇ ਲੋੜ ਹੈ ਤਾਂ ਹੀ ਤੁਸੀਂ ਜਿਹੜੀ ਇਹ ਚੀਜ਼ ਲਈਓ ਤਾਂ ਕਿ ਸਹੀ ਹੱਥਾਂ 'ਚ ਪਹੁੰਚ ਸਕੇ।